ਜ਼ਿਲਾਂ ਤਰਨਤਾਰਨ ਦੇ ਪਿੰਡ ਮੀਆਂਵਿੰਡ ਦੇ ਸੱਤ ਮਹੀਨੇ ਪਹਿਲਾਂ ਕੈਨੇਡਾ ਗਏ ਹਰਭੇਜ ਸਿੰਘ, ਜਿਸ ਦੀ ਕਿ ਉਮਰ ਇਕੱਤੀ ਸਾਲ ਹੈ, ਉਸ ਦੀ ਕੈਨੇਡਾ ਦੇ ਵਿੱਚ heart attack ਆਉਣ ਦੇ ਨਾਲ ਮੌਤ ਹੋਈ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਹਰਭੇਜ ਪਹਿਲਾਂ ਸੱਤ ਸਾਲ ਦੁਬਈ ਦੇ ਵਿੱਚ ਡਰਾਈਵਰੀ ਕਰਦਾ ਰਿਹਾ ਸੀ ਤੇ ਹੁਣ ਸੱਤ ਮਹੀਨੇ ਪਹਿਲਾਂ ਹੀ ਕੈਨੇਡਾ ਗਿਆ ਸੀ, ਜਿੱਥੇ ਉਸ ਦੀ heart attack ਆਉਣ ਦੇ ਨਾਲ ਮੌਤ ਹੋਈ ਹੈ। ਕੈਨੇਡਾ ਦੇ ਵਿੱਚ ਲਗਾਤਾਰ ਹੋ ਰਹੀਆਂ ਮੌਤਾਂ ਤੇ ਪਰਿਵਾਰਕ ਮੈਂਬਰਾਂ ਨੇ ਸਵਾਲ ਚੁੱਕੇ, ਕਿਹਾ ਕਿ ਇਸ ਦੇ ਕਾਰਨਾਂ ਦਾ ਵੀ ਪਤਾ ਸਰਕਾਰ ਨੂੰ ਲਗਾਉਣਾ ਚਾਹੀਦਾ ਹੈ। ਉਹਨਾਂ ਨੇ ਮ੍ਰਿਤਕ ਦੇਹ ਪੰਜਾਬ ਲਿਆਉਣ ਦੇ ਲਈ ਸਰਕਾਰ ਦੇ ਪਾਸੋਂ ਗੁਹਾਰ ਲਗਾਈ ਹੈ।
ਹਾਂਜੀ ਭਾਈ, ਕੀ ਨਾਮ ਆਪਣਾ ਜੀ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ।
ਕੀ ਗੱਲਬਾਤ ਹੋਈ ਹੈ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ? ਕੀ ਲੱਗਦਾ ਜੀ ਤੁਹਾਡਾ ਤੇ ਕਿੰਨੀ ਕੁ ਉਮਰ ਸੀ?
ਇਹ ਬੱਚਾ ਜਿਹੜਾ ਸਾਡੇ ਭਤੀਆ ਸੀ ਮੇਰਾ, ਸਾਡਾ ਭਰਾ ਜੋਗਿੰਦਰ ਸਿੰਘ ਉਹਦਾ ਲੜਕਾ ਹੈਗਾ ਗੁਰਭੇਜ ਸਿੰਘ। ਇਹਨੂੰ ਕੈਨੇਡਾ ਗਏ ਨੂੰ ਅਜੇ ਅੱਠ ਕੁ ਮਹੀਨੇ ਹੋਏ, ਮਾਰਚ ਦੇ ਵਿੱਚ ਗਿਆ, ਡਰਾਈਵ 'ਚ ਗਿਆ ਹੈਗਾ। ਅਜੇ ਕੱਲ੍ਹ ਨੂੰ ਸੱਤ ਤਰੀਕ ਨੂੰ ਇਹਦੀ ਦੂਸਰੀ ਟਰਾਈ ਸੀ ਅਤੇ ਉੱਥੇ ਆਪਣੇ ਗੱਡੀ ਸਿੱਖਦਾ ਹੈਗਾ। ਪਤਾ ਨਹੀਂ ਕੀ ਚਾਂਸ ਹੋਇਆ ਤੇ ਢਿੱਲਾ ਹੋਇਆ ਉੱਥੇ ਅਤੇ ਦੋ ਕੁ ਘੰਟਿਆਂ ਦੇ ਵਿੱਚ ਇਹਦੀ ਮੌਤ ਹੋ ਗਈ ਆ। ਕੈਨੇਡਾ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਸਾਡੀਆਂ ਨੌਜਵਾਨਾਂ ਦੀਆਂ ਮੌਤਾਂ ਹੋਣ ਡੀਆਂ। ਇਹ ਪਤਾ ਨਹੀਂ ਕੀ ਕਾਰਨ ਕੀ ਆ, ਜਾਂ ਕਲਾਈਮੇਟ ਨਹੀਂ ਠੀਕ ਜਾਂ ਕੋਈ ਗੌਰਮੈਂਟਾਂ ਦੀਆਂ ਚਾਲਾਂ ਵਾ, ਇਹ ਸਮਝ ਨਹੀਂ ਆਈ। ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਸਾਡੇ ਨੌਜਵਾਨ ਜਿਹੜੇ ਕਮਾਈ ਕਰਨ ਵਾਸਤੇ ਜਾਂਦੇ ਆ, ਵੀਹ ਵੀਹ, ਪੰਜੀ ਪੰਜੀ, ਪੈਂਤੀ ਪੈਂਤੀ ਲੱਖ ਰੁਪਈਆ ਲਾ ਕੇ ਜਾਣ ਡੇ ਆ ਕਮਾਈ ਕਰਨ ਵਾਸਤੇ, ਪਰ ਫੇਰ ਉੱਧਰੋਂ ਉਹਨਾਂ ਦੀਆਂ ਲਾਸ਼ਾਂ ਵੀ ਮੰਗਵਾਉਣ ਵਾਸਤੇ ਸਾਨੂੰ ਤੀਹ ਪੈਂਤੀ ਲੱਖ ਰੁਪਈਆ ਲੱਗ ਜਾਂਦਾ ਵਾ। ਆਹ ਹਾਲਾਤ ਸਾਡੇ ਬਣ ਗਿਆ। ਜੇ ਸਾਡੀਆਂ ਸਰਕਾਰਾਂ ਚੰਗੀਆਂ ਹੋਣ, ਸਾਡੇ ਬੱਚਿਆਂ ਨੂੰ ਨੌਕਰੀਆਂ ਇੱਥੇ ਮਿਲਣ ਤੇ ਸਾਡੇ ਬੱਚਿਆਂ ਦੀਆਂ ਇਸ ਤਰ੍ਹਾਂ ਜਿਹੜੀਆਂ ਵਾ ਲਾਸ਼ਾਂ ਬਾਹਰਲੇ ਮੁਲਕਾਂ 'ਚੋਂ ਪੈਕ ਹੋ ਕੇ ਨਾ ਆਉਣ, ਕਿਉਂਕਿ ਅਸੀਂ ਸਰਕਾਰਾਂ ਨੂੰ ਕਹਿੰਦੇ ਆ ਇਹ 'ਤੇ ਗੌਰ ਕਰੋ, ਸਾਡੇ ਬਹੁਤ ਕੀਮਤੀ ਬੱਚੇ ਜਿਹੜੇ ਜਾਨਾਂ ਦੇਣ ਡਏ ਆ।
ਸਰਕਾਰ ਪਾਸੋਂ ਕੀ ਮੰਗ ਕਰਦੇ ਜੀ?
ਸਰਕਾਰ ਪਾਸੋਂ ਇਹ ਮੰਗ ਕਰਦੇ ਆ ਵੀ ਸਾਡੇ ਬੱਚੇ ਦੀ ਲਾਸ਼ ਜਿਹੜੀ ਜਲਦੀ ਤੋਂ ਜਲਦੀ ਸਰਕਾਰ ਸਾਡਾ ਮਦਦ ਕਰੇ ਤੇ ਲਾਸ਼ ਮੰਗਾਈ ਜਾਵੇ।
ਬਾਬਾ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ ਜਿਹੜਾ ਕਿ ਕਾਫੀ ਨੌਜਵਾਨਾਂ ਦੀਆਂ ਮੌਤਾਂ ਜਿਹੜੀਆਂ ਕੈਨੇਡਾ ਵਿੱਚ ਹੋ ਰਹੀਆਂ ਤੇ ਅੱਜ ਇੱਕ ਹੋਰ ਨੌਜਵਾਨ ਦੀ ਮੌਤ ਹੋਈ ਹੈ ਜੀ, ਕੀ ਨਾਮ ਸੀ ਉਹਦਾ?
ਉਹਦਾ ਨਾਂ ਹਰਭੇਜ ਸਿੰਘ ਜੀ, ਅਤੇ ਉਹ ਵਿਚਾਰਾ ਇੱਥੋਂ ਦੇ ਸਿੱਖਣ ਗਿਆ ਸੀ, ਗੱਡੀ ਦਾ ਲਾਇਸੈਂਸ ਬਣਾ ਕੇ ਅਤੇ ਕਮਾਈ ਕਰਨ ਵਾਸਤੇ ਗਿਆ ਅਤੇ ਉੱਥੇ ਦਾ ਉੱਥੇ ਰਹਿ ਗਿਆ ਵਿਚਾਰਾ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਤਾਂ ਇਹ ਚਾਹੁੰਦੇ ਹਾਂ ਜੀ, ਉਹਦੀ ਲਾਸ਼ ਜਿਹੜੀ ਆ ਉਹ ਇੱਥੇ ਸਰਕਾਰ ਨੂੰ ਪੁੱਜਦੀ ਕਰਨੀ ਚਾਹੀਦੀ ਆ। ਇਹਨਾਂ ਚੀਜ਼ਾਂ 'ਤੇ ਇਹਨਾਂ ਨੂੰ ਗੌਰ ਕਰਨਾ ਚਾਹੀਦਾ ਵੀ ਇਹ ਲਾ- ਇਹ ਜਿਹੜੀਆਂ ਇੰਨੀਆਂ ਮੌਤਾਂ ਹੋਣ ਡਈਆਂ, ਕਿਉਂ ਹੋਣ ਡਈਆਂ। ਇਹ ਵਾਹਿਗੁਰੂ ਜਾਣਦਾ ਵੀ ਕਿਉਂ ਹੁੰਦੀਆਂ।
ਕੀ ਨਾਮ ਆ ਬਾਪੂ ਜੀ ਆਪਣਾ?
ਮੇਰਾ ਨਾਮ ਜੋਗਿੰਦਰ ਸਿੰਘ ਆ।
ਜੋਗਿੰਦਰ ਸਿੰਘ ਜੀ, ਕਦੋਂ ਦਾ ਤੁਹਾਡਾ ਮੁੰਡਾ ਗਿਆ ਸੀ ਕਨੇਡਾ?
ਉਹ ਸ- ਸੱਤ ਅੱਠ ਮਹੀਨੇ ਹੋ ਗਏ ਜੀ।
ਕਿੰਨੇ ਭੈਣ ਭਰਾ ਜੀ?
ਦੋ ਲੜਕੇ ਆ ਜੀ। ਹਾਂਜੀ।
ਤੇ ਹੁਣ ਕੀ ਗੱਲਬਾਤ ਹੋਈ?
ਗੱਲਬਾਤ ਹੁਣ ਅਟੈਕ ਪਾਣੀ ਹੋ ਗਿਆ ਕਿ ਪੂਰਾ ਹੋ ਗਿਆ ਵਿਚਾਰਾ। ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ?
ਮੰਗ ਹੁਣ ਸਾਡੀ ਕਿਹੜੀ ਰਹਿ ਗਈ, ਜੀ ਨਹੀਂ ਸਾਡਾ ਰਿਹਾ, ਹੁਣ ਕੀ ਮੰਗ ਕਰ ਸਕਦੇ ਅਸੀਂ।
ਮ੍ਰਿਤਕ ਦੇਹ ਨੂੰ ਜਿਹੜਾ ਕਿ ਪੰਜਾਬ ਲਿਆਉਣ
ਉਹ ਆਪ ਇੱਥੇ ਪਹੁੰ- ਪਹੁੰਚਣਾ ਚਾਹੀਦਾ ਸਾਡੇ ਕੋਲ। ਅਸੀਂ ਚਲੋ ਵੇਖ ਵਾਖ ਲਈਏ ਇੱਕ ਵਾਰੀ। ਜੋ ਹੋਣਾ ਹੋ ਗਿਆ, ਹੁਣ ਵੱਸ ਦੀ ਗੱਲ ਨਹੀਂ ਕਿਸੇ ਗੱਲ ਆ ਵਾ। ਇੱਥੇ ਕੋਈ ਆ ਜਾਵੇ, ਚਲੋ ਵੇਖ ਲਈਏ ਹੁਣ ਤੇ ਆਹ ਸਾਡੀ ਮੰਗ ਵਾ।